ਆ ਚਾਈਨੀਜ਼ ਡੋਰ ਦੇਖ ਲਓ, ਇੱਥੇ ਪੂਰੇ ਸਾਰੇ ਇੱਥੇ ਆਈ ਪਈ ਸੀਗੀ, ਕਿਸੇ ਦੇ ਗਲੇ ਤੇ ਨਾ ਲੱਗੇ, ਮੈਂ ਤਾਂ ਕਰਕੇ ਦੂਰ ਲਪੇਟ ਰਿਹਾ ਜੀ।
ਪੰ- ਸਰਕਾਰ ਵੱਲੋਂ ਤਾਂ
ਐਕਟਿਵਾ ਵਾਲੇ ਆ ਰਹੇ ਆ, ਬਾਈਕ ਵਾਲੇ ਆ ਰਹੇ, ਹੁਣੀ ਕਿਸੇ ਬਾਈਕ ਵਾਲੇ ਦੇ ਲੱਗਣ ਲੱਗੀ ਸੀਗੀ।
ਬੱਚੇ ਹਟਦੇ ਨਹੀਂ ਹਾਲੇ ਤੱਕ। ਜੇ ਸਰਕਾਰ ਵੱਲੋਂ ਵੀ ਇਹਦੇ ਪਾਬੰਦੀ ਲਗਾਈ ਆ, ਫੇਰ ਵੀ ਜਿਹੜੇ ਆ ਚਾਈਨਾ ਡੋਰ ਮਿਲਦੀ ਪਈ।
ਨਹੀਂ ਹਟ ਰਹੇ, ਨਹੀਂ ਹਟ ਰਹੇ। ਹੁਣੀ ਇੱਕ ਬੱਚਾ ਆਇਆ ਸੀ, ਮੈਨੂੰ ਦੇ ਦਿਓ, ਮੈਂ ਕਿਹਾ ਇਹਨਾਂ ਨਹੀਂ ਉਡਾਣਾ, ਤੈਨੂੰ ਦੂਜੀ ਲੈ ਦਿੰਦਾ, ਇਹਨਾਂ ਨਾ ਉਡਾ।
ਹੂੰ। ਤੇ ਬ- ਕਿਸੇ ਦੇ ਲੱਗੀ ਤਾਂ ਨਹੀਂ ਕਿਸੇ ਦੇ ਇਹ?
ਨਹੀਂ, ਬਚਾਅ ਹੋ ਗਿਆ, ਹੁਣੀ ਐਕਟਿਵਾ ਵਾਲੇ ਦੇ ਲੱਗਣ ਲੱਗੀ ਸੀ।
ਦਿਖਾਈਓ ਡੋਰ, ਦਿਖਾਈਓ।
ਹਾਂ ਦੇਖੋ ਭਾਜੀ, ਕੀ ਇਹਨੇ ਸੁੱਟ ਦੀ।
ਪੂਰੀ ਤੋੜਦੀ ਵੀ ਨਹੀਂ ਹੈ ਨਾ, ਚਾਈਨਾ ਹੀ ਹੈ ਪੂਰੀ।
ਨਾ ਨਾ, ਬੜੀ ਪੱਕੀ ਹੈ ਭਾਜੀ ਇਹ।
ਕੀ ਬੱਚਿਆਂ ਨੂੰ ਕੀ ਅਪੀਲ ਕਰੋਗੇ, ਬੱਚਿਆਂ ਨੂੰ ਕੀ ਕਹੋਗੇ ਤੁਸੀਂ?
ਨਾਰਮਲ ਡੋਰ ਨਾ ਉਡਾਓ ਜੀ, ਇੰਜੋਏ ਕਰੋ ਪਰ ਨਾਰਮਲ ਡੋਰ ਨਾ ਉਡਾਓ, ਇਹ ਰਿਸਕੀ ਆ, ਆਪਣੇ ਹੱਥ ਵੀ ਕੱਟ ਸਕਦੇ ਆ, ਕਿਸੇ ਦਾ ਗਲਾ ਵੀ ਕੱਟ ਸਕਦਾ।